ਆਓ ਜੀ ਤੁਹਾਨੂੰ ਦਿਖਾਉਂਦੇ ਹਾਂ ਵਿਸਾਖੀ ਦਾ ਮੇਲਾ ਤੇ ਅੱਜ ਹੈ ਤਰੀਕ 13 ਅਪ੍ਰੈਲ ਤੇ ਦੇਖ ਰਹੇ ਹੋ ਕਿੰਨੀ ਭੀੜ ਹੋ ਚੁੱਕੀ ਹੈ ਮੇਲੇ 'ਚ। ਦੂਰੋਂ ਦੂਰੋਂ ਸੰਗਤਾਂ ਪਹੁੰਚ ਰਹੀਆਂ ਨੇ ਟਰੈਕਟਰ ਟਰਾਲੀਆਂ ਤੇ, ਬੱਸਾਂ ਤੇ, ਕਾਰਾਂ ਤੇ। ਸਾਹਮਣੇ ਹੈ ਜੀ ਗੰਨੇ ਦੇ ਰਸ ਦਾ ਜੂਸ ਤੇ ਭੀੜ ਬਹੁਤ ਵੱਧ ਗਈ ਹੈ। ਇਹ vlog ਆਪਣਾ ਥੋੜਾ ਜਿਹਾ ਲੇਟ ਹੋ ਗਿਆ ਕਿਉਂਕਿ ਹੱਥ ਤੇ ਸੱਟ ਲੱਗ ਗਈ ਸੀ ਆਪਣੇ, ਪਰ ਫਿਰ ਵੀ ਆਪਾਂ ਇਹ ਸ਼ੂਟ ਕੀਤਾ 4-5 ਮਿੰਟ ਦਾ, ਜਰੂਰ ਵੇਖਿਓ ਸਾਰੇ।
ਲੋਕਾਂ ਦੇ ਬਾਜ਼ਾਰਾਂ ਵਿੱਚ ਢੇਰ ਲੱਗ ਗਏ, ਰਹਿ ਵੈਰੀ ਰਹਿ ਨਾ ਅੜੇ। ਬਚ ਗਏ ਜੋ ਜਾਨਾਂ ਨੂੰ ਬਚਾ ਕੇ ਭੱਜ ਗਏ, ਭੱਜ ਕਿਲ੍ਹੇ ਚ ਵੜੇ। ਛਿੰਦਾ ਕਾਹੇ ਜੋਗੀਆਂ ਇਤਿਹਾਸ ਰੰਗਤਾ, ਜੱਸ ਹੀਰੇ ਸ਼ਾਮ ਨੂੰ। ਖਾਲਸੇ ਨੇ ਲਾਲ ਲਹੂ ਵਿੱਚ ਰੰਗਤਾ ਸ਼ਹਿਰ ਮੁਲਤਾਨ ਨੂੰ। ਸਾਧ ਸੰਗਤ ਜੀ, ਇੱਕ ਜ਼ਰੂਰੀ ਬੇਨਤੀ ਹੈ, ਵੀਰ ਜੀ ਲੁਧਿਆਣੇ ਤੋਂ ਚੱਲ ਕੇ ਆਏ ਆ ਬਹੁਤ ਦੂਰੋਂ, ਤੇ ਆਂਹਦੇ ਕਿ ਉਹ ਮਾਇਆ ਸੀ ਯਾਨੀ ਕਿ ਆਉਣ ਜਾਣ ਦਾ ਕਿਰਾਇਆ ਤੇ ਪਰਿਵਾਰ ਨਾਲ
ਵੀਰ ਜੀ, ਪਾਣੀ ਛਿੜਕ ਕੇ ਛਕੋ, ਪਾਣੀ ਛਿੜਕ ਕੇ।
ਕਿਤੇ ਗਾਂਹ ਲਾ ਦੇ, ਚਲੋ ਆ ਜਾ ਇੱਧਰ ਲੰਘ। ਜਿਹੜੇ ਦੋ ਛੋਟੇ ਕਿਲ੍ਹੇ ਨੇ, ਜਿੱਥੇ ਜੰਗ ਹੁੰਦੀ ਹੋਵੇ ਨਾ ਸੰਗਤ ਜੀ, ਜੰਗ ਸ਼ੁਰੂ ਹੋ ਗਈ ਆ, ਕਿਲ੍ਹੇ ਤੇ ਕਬਜ਼ਾ ਮੁਜ਼ੱਫਰ ਖਾਂ ਦਾ। ਕੋਈ ਡਰ ਨਹੀਂ, ਪੈਸੇ ਰੱਖ ਲਓ ਤੇ ਕਿਰਪਾ ਕਰਕੇ ਉਹਨਾਂ ਦੇ ATM ਹੋਰ ਜਿਹੜੇ ਕਾਗਜ਼ ਆ ਜ਼ਰੂਰੀ, ਉਹ ਕਿਰਪਾ ਕਰਕੇ ਤੇ ਸਟੇਜ ਤੇ ਪਹੁੰਚ ਜਾਣ, ਕਿਉਂਕਿ ਉਹ ਆਂਹਦੇ ਸਾਨੂੰ ਉਹ ਕਾਗਜ਼ ਜ਼ਰੂਰੀ ਹੈ। ਪੈਸੇ ਬੇਸ਼ੱਕ 5000 ਹੋ, 1000 ਹੋ, ਜਿਹੜਾ ਹਜ਼ਾਰ ਤੇ ਕਿਰਪਾ ਕਰਕੇ ਉਹ ਵੀਰ ਨੂੰ ਬੇਨਤੀ ਆ, ਵੀਰੋ ਨਾ ਤੁਸੀਂ ਇਸ ਤਰ੍ਹਾਂ ਕਰੋ, ਦਾਤੇ ਤੋਂ ਮੰਗੋ, ਅਸੀਂ ਤੇ ਬਾਰ-ਬਾਰ ਬੇਨਤੀਆਂ ਕਰਦੇ ਆ। ਤੇ ਇੱਕ ਬਾਪੂ ਜੀ ਅਰਦਾਸ ਕਰਾ ਗਏ, ਬੇਨਤੀ ਕਰਾ ਗਏ ਆ, ਉਹਨਾਂ ਦਾ ਬੇਟਾ ਸੂਬੇਦਾਰ ਖੇਮ ਸਿੰਘ, ਉਹ ਪਾਸੇ ਆਸੇ ਕਿਤੇ ਹੋ ਗਿਆ, ਉਹਨਾਂ ਦਾ ਪਿਤਾ ਇੱਥੇ ਉਡੀਕਣ ਡਿਆ, ਉਹਨਾਂ ਨੂੰ ਬੇਨਤੀ ਹੈ। ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੇ ਹੋਣਾ ਸਹਾਏ।
ਰਸ਼ ਬਹੁਤ ਵੱਧ ਚੁੱਕਿਆ ਤੇ ਤਿਲ ਸਿੱਟਣ ਨੂੰ ਵੀ ਥਾਂ ਹੈ ਨਹੀਂਗਾ। ਦੇਖੋ ਕਿੰਨੀ ਭੀੜ ਹੋ ਚੁੱਕੀ ਹੈ ਤੇ ਸੰਗਤਾਂ ਅੱਗੇ ਨਤਮਸਤਕ ਹੋਣ ਲਈ ਜਾ ਰਹੀਆਂ ਨੇ। ਤੇ ਆ ਸਾਹਮਣੇ ਆ ਜਲ ਜੀਰੇ ਦਾ ਲੰਗਰ, ਜਲ ਜੀਰੇ ਦੀਆਂ ਬੋਤਲਾਂ ਲੋਕ ਛਕ ਰਹੇ ਆ। ਇੱਧਰ ਮਹੱਲੇ ਦੀ ਤਿਆਰੀ 'ਚ ਨਿਹੰਗ ਜਥੇਬੰਦੀਆਂ ਪੂਰੀਆਂ ਸਜ ਧਜ ਕੇ ਤਿਆਰੀ 'ਚ ਨੇ, ਮਹੱਲਾ ਨਿਕਲੂਗਾ ਹੁਣ। ਉਮੀਦ ਹੈ ਤੁਹਾਨੂੰ ਇਹ vlog ਪਸੰਦ ਆਇਆ ਹੋਵੇਗਾ, 4-5 ਮਿੰਟ ਦਾ ਜੋ ਬਣਿਆ। ਤੇ ਮਿਲਦੇ ਹਾਂ ਫਿਰ ਅਗਲੇ vlog ਨਾਲ। ਸਤਿ ਸ੍ਰੀ ਅਕਾਲ।